ਸਾਡੀ ਰਿਕੁਐਸਟ ਹੈ, ਅਸੀਂ ਐਕਸ਼ਨ ਕਮੇਟੀ ਵੱਲੋਂ ਪਰਿਵਾਰਾਂ ਨੂੰ ਦਬਾਇਆ ਜਾ ਰਿਹਾ ਸਰੇਆਮ।
ਭੈਣ ਚੋ 1986 ਤੋਂ ਉੱਥੇ ਧਰਨਾ ਲੱਗਿਆ ਚੰਡੀਗੜ੍ਹ ਤੋਂ, ਕੀ ਖੱਟਿਆ ਤੁਸੀਂ? ਖੱਟਿਆ ਕੋਈ ਉੱਥੋਂ? ਚੱਕ ਕੇ ਡੰਡੇ ਉਰੇ ਆ ਗਏ। ਸਾਡੇ ਪਿੰਡ ਦਾ ਮਸਲਾ ਉਰੇ, ਸਾਡੇ ਪਿੰਡ ਦਾ ਬੰਦਾ ਮਰਿਆ, ਰੋਟੀ ਉਹਨੂੰ ਦਿੰਦਾ ਨਹੀਂ। 22-22 ਲੱਖ ਰੁਪਇਆ ਸਰਕਾਰ ਦੇ ਰਹੀ ਆ। ਹੋਰ ਦੱਸ ਇਹਨਾਂ ਨੂੰ ਮੌਤ ਦੇ ਦੇ, ਕੀ ਦੇ ਦੇ ਇਹਨਾਂ ਨੂੰ ਹੋਰ? ਭੈਣ ਚੋ ਪਿੰਡ ਸਾਡੇ ਜਵਾਕ ਮਾਰਤੇ, ਕਿਹਦਾ ਜ਼ਿੰਮੇਦਾਰ ਆ? ਕਦੇ ਗੱਡੀ ਇੱਧਰ ਵਗ ਜਾਂਦੀ, ਕੋਈ ਇੱਧਰ ਆ ਜਾਂਦੀ ਆ। ਤੁਹਾਨੂੰ ਤਾਂ ਪਤਾ ਵੀ ਅਸੀਂ ਤਾਂ ਉਰੇ ਆ ਗਏ ਬਸ। ਉਰੇ ਤੁਹਾਡਾ ਕੋਈ ਕੰਮ ਨਹੀਂ ਹੈਗਾ। ਉਰੇ ਸਾਡੇ ਪਿੰਡ ਦਾ ਮਸਲਾ, ਚਾਰ ਸਾਡੇ ਪਿੰਡ ਦੀਆਂ ਮੌਤਾਂ ਹੋਈਆਂ ਨੇ, ਦੋ ਦਾ ਕਰਤੀਆਂ, 10-10 ਲੱਖ ਰੁਪਇਆ।
ਤੁਸੀਂ ਆਏ ਸੀ, ਤੁਸੀਂ ਜਥੇਬੰਦੀਆਂ ਨਾਲ ਮੀਟਿੰਗ ਵੀ ਕੀਤੀ ਹੈ ਤੇ ਹੁਣ ਕੀ ਨਤੀਜਾ ਨਿਕਲਿਆ? ਤੁਸੀਂ ਵੀ
ਨਤੀਜਾ ਦੇਖੋ ਇਹ ਨਿਕਲਿਆ ਜੀ, ਜਿਹੜਾ ਦੁੱਖ ਹੈ ਉਹ ਤਾਂ ਪਿੰਡ ਨੂੰ ਹੈ। ਪਿੰਡ ਦੇ ਬੰਦੇ ਸੀ, ਪਿੰਡ ਦੇ ਪਰਿਵਾਰ ਸੀ, ਇਹਨਾਂ ਨੂੰ ਬਹੁਤ ਅਤੀ ਦੁੱਖ ਹੈ। ਪਰ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਨੇ ਮਾਹੌਲ ਸਾਡਾ ਖਰਾਬ ਕਰਤਾ। ਇਹ ਆਪਦੀਆਂ ਰੋਟੀਆਂ ਸੇਕਣ ਵਾਸਤੇ ਜਾਂ ਆਪਦੀਆਂ ਸੈਂਟਰ ਸਰਕਾਰ ਤੋਂ ਜਿਹੜੀਆਂ ਡਿਮਾਂਡਾਂ ਮੰਗਣ ਵਾਸਤੇ ਇਹਨਾਂ ਨੇ ਇਹਨਾਂ ਦੇ ਲਾਸ਼ਾਂ ਨੂੰ ਇੱਕ ਮੂਹਰੇ ਰੱਖ ਲਿਆ, ਰੂਪ ਦਿੱਤਾ ਧਰਨੇ ਨੂੰ ਇਹਨਾਂ ਦੇ ਬਣਾ ਕੇ। ਪਰ ਅਸੀਂ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਸਾਨੂੰ ਸਾਡੇ ਪਰਿਵਾਰਾਂ ਨੂੰ ਲਾਸ਼ਾਂ ਦਿੱਤੀਆਂ ਜਾਣ, ਸੰਸਕਾਰ ਹੋਵੇ ਇਹਨਾਂ ਦਾ, ਗੱਲ ਨਿਬੜੇ ਜਿਹੜੀ। ਪਰ ਇਹ ਜਿਹੜੀਆਂ ਜਥੇਬੰਦੀਆਂ ਨੇ, ਇਹ ਸਾਡੀ ਕਿਸੇ ਗੱਲ ਨੂੰ ਨੇੜੇ ਨਹੀਂ ਲੱਗਣ ਦਿੰਦੀਆਂ। ਪ੍ਰਸ਼ਾਸਨ ਦਾ ਸਾਡੇ ਵੱਲੋਂ ਪੂਰਾ ਸਾਥ ਹੈ, ਸਾਨੂੰ ਪ੍ਰਸ਼ਾਸਨ ਸਾਥ ਦੇ ਰਿਹਾ। ਜਿਹੜੇ ਦੋ ਪਰਿਵਾਰਾਂ ਨੇ ਸੰਸਕਾਰ ਕੀਤਾ, ਉਹਨਾਂ ਨੂੰ ਵੀ ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ। ਉਹਨਾਂ ਦੇ ਵਿੱਚ ਉਹਨਾਂ ਦੀਆਂ ਪੇਮੈਂਟਾਂ ਵੀ ਹੋ ਗਈਆਂ, ਸਾਰਾ ਕੁਝ ਹੋ ਗਿਆ ਜੀ।
ਉਹਨਾਂ ਪੇਮੈਂਟਾਂ ਵੀ ਹੋ ਗਈਆਂ।
ਮਤਲਬ ਹੁਣ ਜਿਹੜੀਆਂ ਜਥੇਬੰਦੀਆਂ ਨੇ, ਇਹ ਕਿਸੇ ਗੱਲ ਨੂੰ ਨੇੜੇ ਨਹੀਂ ਲੱਗਣ ਦੇ ਰਹੀਆਂ।
ਇਕੱਲੇ ਪਰਿਵਾਰ ਨੂੰ ਜਥੇਬੰਦੀਆਂ
ਸਾਡਾ ਹੁਣ ਪਿੰਡ ਦਾ ਫੈਸਲਾ ਇੱਕ ਹੈ ਜੀ, ਵੀ ਜੇ ਤਾਂ ਸਾਡੇ ਪਿੰਡ ਦੇ ਪਰਿਵਾਰ ਸਾਡੇ ਨਾਲ ਚੱਲ ਰਹੇ ਨੇ, ਜਥੇਬੰਦੀਆਂ ਤੋਂ ਅਸੀਂ ਕੁਝ ਨਹੀਂ ਲੈਣਾ। ਨਾ ਹੀ ਸਾਡੇ ਪਿੰਡ ਦੀ ਕੋਈ ਜਥੇਬੰਦੀ ਹੈ, ਨਾ ਹੀ ਸਾਡੇ ਪਿੰਡ 'ਚ ਕਿਸਾਨ ਯੂਨੀਅਨ ਦਾ ਕੋਈ ਆਗੂ ਹੈ, ਨਾ ਹੀ ਕੋਈ ਇਕਾਈ ਹੈ, ਨਾ ਹੀ ਕੋਈ ਕ੍ਰਾਂਤੀਕਾਰੀ ਯੂਨੀਅਨ ਦੀ ਇਕਾਈ ਹੈ, ਨਾ ਹੀ ਸਾਡਾ ਕੋਈ ਮੈਂਬਰ ਹੈ। ਜਥੇਬੰਦੀਆਂ ਨੇ ਸਾਡੇ ਪਿੰਡ ਤੇ ਧੱਕੇ ਨਾਲ ਕਬਜ਼ਾ ਕਰਿਆ ਹੋਇਆ, ਸਾਡੇ ਪਿੰਡ ਦੇ ਲੋਕਾਂ ਨੂੰ, ਦੋ ਪਰਿਵਾਰਾਂ ਨੂੰ ਗੁੰਮਰਾਹ ਕੀਤਾ ਹੋਇਆ, ਆਪਾਂ ਕਹਿ ਦਈਏ ਬੰਦੀ ਬਣਾਇਆ ਹੋਇਆ ਜੀ ਉਹਨਾਂ ਨੂੰ। ਮੁੱਕਦੀ ਗੱਲ ਪੰਜਾਬੀ ਦੇ ਸ਼ਬਦਾਂ 'ਚ ਇਹ ਹੈ ਵੀ ਜੇ ਤਾਂ ਸਾਡੇ ਉਹ ਪਰਿਵਾਰ ਸਾਡੇ ਨਾਲ ਜਥੇਬੰਦੀਆਂ ਤੋਰਦੀਆਂ ਨੇ ਤਾਂ ਠੀਕ ਹੈ, ਨਹੀਂ ਫਿਰ ਅਸੀਂ ਸਾਰਾ ਨਗਰ ਉਹ ਦੋ ਪਰਿਵਾਰਾਂ ਤੋਂ ਅਸੀਂ ਅਲੱਗ ਹਾਂ, ਸਾਡਾ ਉਹਨਾਂ ਨਾਲ ਕੋਈ ਮਤਲਬ ਨਹੀਂ ਅੱਜ ਤੋਂ ਬਾਅਦ, ਨਾ ਲੈਣ ਦਾ ਨਾ ਦੇਣ ਦਾ। ਤੇ ਦੂਸਰੀ ਗੱਲ, ਅਸੀਂ ਸਾਰੇ ਨਗਰ ਵੱਲੋਂ ਬੇਨਤੀ ਕਰ ਰਹੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਧਰਨਾ ਨਹੀਂ ਲੱਗਣਾ ਚਾਹੀਦਾ। ਧਰਨਾ ਅੱਗੇ ਲਾਉਣ, ਪਿੱਛੇ ਲਾਉਣ, ਜਿੱਥੇ ਮਰਜ਼ੀ ਲਾਉਣ, ਕਿਉਂਕਿ ਜਦੋਂ ਉਹ ਕਹਿੰਦੇ ਨੇ ਵੀ ਤੁਸੀਂ ਸਾਡੇ ਪਿੰਡ ਦੇ ਬੰਦੇ ਹੀ ਨਹੀਂ, ਅਸੀਂ ਤੁਹਾਡੇ ਤੋਂ ਲੈਣਾ ਕੀ ਹੈ, ਫਿਰ ਸਾਡੇ ਪਿੰਡ 'ਚ ਜਲੂਸ ਕਾਹਦੇ ਵਾਸਤੇ ਕੱਢਿਆ ਜੀ ਉਹਨਾਂ ਨੇ?
ਸਾਡੀ ਤਾਂ ਇਹ ਬੇਨਤੀ ਹੈ। ਬਾਕੀ ਤੁਸੀਂ ਇਧਰ ਬੀਬੀਆਂ ਦੇ ਲੈ ਲਓ ਵਿਚਾਰ। ਧੰਨਵਾਦ ਬਹੁਤ ਬਹੁਤ।
ਜਿਹੜੇ ਦੋ, ਜਿਵੇਂ ਦੋ ਪਰਿਵਾਰ ਮੰਨ ਗਏ ਅੱਜ, ਉਹ ਤੁਹਾਡੇ ਨਾਲ ਨੇ ਜੀ ਹੁਣ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਡੇ ਉਹ ਨਾਲ ਨੇ ਜੀ। ਇੱਕ ਅੱਧਾ ਮੁੰਡਾ ਉਹਨਾਂ ਦਾ ਹੋਊਗਾ ਕਿ ਅੱਜ ਉਹਨਾਂ ਦੀ ਫੁੱਲਾਂ ਦੀ ਰਸਮ ਸੀ। ਬੁਲਾਓ ਜੀ ਉਹਨੂੰ। ਉਹਨਾਂ ਦੀ ਫੁੱਲਾਂ ਦੀ ਅੱਜ ਰਸਮ ਸੀ, ਬਾਕੀ ਪਰਿਵਾਰ ਉਧਰ ਆਪਾਂ ਕਹਿ ਲਈਏ ਵੀ ਉਧਰ ਹੈ। ਆ ਗਿਆ ਜੀ ਉਹਨਾਂ ਦਾ।
ਕਰਨਾ ਵੀਰ ਜੀ, ਅਸੀਂ ਵੀ ਪਰੇਸ਼ਾਨ ਆ। ਸਾਡੇ ਟ੍ਰੈਫਿਕ ਪਿੰਡ ਦੇ ਵਿੱਚ ਜਾ ਰਹੀ ਹੈਗੀ। ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਗਲੀਆਂ 'ਚ ਬਾਹਰ ਨਿਕਲਦੇ ਨੇ, ਉਹਨਾਂ ਦਾ ਕੀ ਹੱਲ ਹੈਗਾ? ਜੇ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ ਤੇ ਉਹਨਾਂ ਦਾ ਜ਼ਿੰਮੇਦਾਰ ਕੌਣ ਹੈਗਾ?
ਅੱਜ ਪੰਜਵਾਂ ਦਿਨ ਹੋ ਗਿਆ, ਅੱਜ 5 ਦਿਨ ਹੋ ਗਏ ਨੇ ਪੁੱਤਰ। ਵੇਖੋ, ਤੁਸੀਂ ਆਪ ਸਿਆਣੇ ਹੋ, ਇੱਕ ਘੜੀ ਬੈਠਣਾ ਔਖਾ ਹੈ। ਸਾਰੇ ਬੱਚੇ ਅਸੀਂ ਅੰਦਰਾਂ 'ਚ ਤਾੜੇ ਨੇ।
ਪਰ ਜੇ ਕਿਸੇ ਦਾ ਕੱਲ ਨੂੰ ਜਵਾਕ ਨੁਕਸਾਨ ਹੋ ਗਿਆ, ਫਿਰ ਕੌਣ ਜ਼ਿੰਮੇਵਾਰ ਹੋਊਗਾ ਉਹਨਾਂ ਦਾ? ਫਿਰ ਇਹ ਆ ਜਾਣਗੇ ਝੰਡੇ ਵਾਲੇ ਇੱਥੇ। ਇਹਨਾਂ ਦੇ ਸਾਡਾ ਪਿੰਡ ਸਾਰੇ ਪੱਟੀ ਮੇਸ ਕਰਤੀ ਆ ਕੇ ਤੋਂ ਬਾਹਰ ਦਿਆਂ ਨੇ।
ਜਿਹੜੀ ਸਾਰੀ ਟ੍ਰੈਫਿਕ ਹੈ ਪਿੰਡ ਵਿੱਚ ਹੀ ਜਾ
ਉਹ ਪਿੰਡ ਵਿੱਚ ਵੀ ਜਾ ਰਹੀ ਹੈ। ਅਸੀਂ ਭਲਮਾਨ ਸੀ ਸਾਡੀ ਹੈ ਜਿਹੜੀ ਲੰਗਰ ਦੇ ਰਹੇ ਆ। ਸਾਡੇ ਨਿੱਕੇ ਨਿੱਕੇ ਜਵਾਕ ਨੇ, ਜਿਨ੍ਹਾਂ ਨੇ ਅਸੀਂ ਬੰਦ ਕਰ ਕਰਕੇ ਜੰਦਰੇ ਮਾਰ ਮਾਰ ਰੱਖਦੇ ਆ ਵੀ ਕੋਈ ਅੱਗੇ ਨਾ ਆ ਜੇ। ਇਹ ਕਿੰਨੇ ਕੁ ਨੂੰ ਉਹ ਕਰ ਦੇਣਗੇ?
4 ਦਿਨ ਹੋਏ।
4 ਦਿਨ ਹੋ ਗਏ ਉਹਨਾਂ ਨੂੰ ਉੱਥੇ ਸੜਨ ਲੱਗ ਰਹੇ ਨੇ। ਇਹ ਕਿੰਨਾ ਕੁ ਸਾਂਭੀ ਬੈਠੇ ਨੇ ਉਹਨਾਂ ਨੂੰ? ਕਹਿੰਦੇ ਬਾਹਰੋਂ 20 20 ਦਿਨਾਂ 'ਚ।
ਇੱਥੇ ਪਿੰਡ ਦੇ ਵਿੱਚ 3-4 ਦਿਨ ਪਹਿਲਾਂ ਚਾਰ ਜਵਾਨਾਂ ਦੀ ਇੱਥੇ ਜਿਹੜੇ ਨਰੇਗਾ ਵਾਲੇ ਬੰਦੇ ਸੀ, ਮੌਤ ਹੋਈ ਸੀ, ਇੱਕ ਲੇਡੀ ਤਿੰਨ, ਜਿਨ੍ਹਾਂ ਵਿੱਚੋਂ ਦੋ ਦਾ ਅੰਤਿਮ ਸੰਸਕਾਰ ਹੋ ਚੁੱਕਿਆ, ਦੋ ਦਾ ਜਿਹੜਾ ਹੈ ਸੰਸਕਾਰ ਅਜੇ ਕਰਨਾ ਬਾਕੀ ਹੈ। ਡੈੱਡ ਬੋਡੀਆਂ ਮੋਰਚੇ 'ਚ ਪਈਆਂ ਨੇ। ਉਹ ਜਥੇਬੰਦੀਆਂ ਵੱਲੋਂ ਜਿਹੜੀਆਂ ਦੋ ਡੈੱਡ ਬੋਡੀਆਂ ਦੇ ਹੱਕ ਦੇ ਵਿੱਚ ਧਰਨਾ ਲਾਇਆ ਸੀ, ਕੋਈ ਡਿਮਾਂਡ ਇਹਨਾਂ ਰੱਖੀਆਂ ਸੀਗੀਆਂ ਜੋ ਸਰਕਾਰ ਲੈਵਲ ਦੀਆਂ ਨੇ, ਔਰ ਉਹ ਇਹਨਾਂ ਦੀ ਆਪਣੀਆਂ ਮੀਟਿੰਗਾਂ ਹੋ ਰਹੀਆਂ ਨੇ। ਅੱਜ ਪਿੰਡ ਵਾਲਿਆਂ ਨੇ ਆਪਣੇ ਤੌਰ ਤੇ ਇਕੱਠ ਕੀਤਾ ਸੀਗਾ, ਪਰ ਜਿਹੜੇ ਦੋ ਮੌਤਾਂ ਹੋਈਆਂ ਸੀ ਅੱਜ ਉਹਨਾਂ ਫੁੱਲ ਚੁਗੇ ਗਏ ਨੇ ਪਿੰਡ ਵੱਲੋਂ ਤੇ ਗੁਰਦੁਆਰਾ ਸਾਹਿਬ 'ਚ ਇਕੱਠ ਕਰਕੇ ਉਹਨਾਂ ਨੇ ਆਪਣੀ ਜਿਹੜੇ ਪਰਿਵਾਰ ਦੇ ਬੰਦੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਅਸੀਂ ਤੁਹਾਡੇ ਨਾਲ ਆ, ਪਿੰਡ ਸਾਰਾ ਨਾਲ ਹੈ, ਦੂਜਿਆਂ ਦਾ ਵੀ ਅਸੀਂ ਸੰਸਕਾਰ ਤੋਂ ਬਾਅਦ ਫੁੱਲ ਚੁੱਕ ਕੇ ਆਏ ਹਾਂ ਵੀ ਤੁਹਾਡੇ ਨਾਲ ਅਸੀਂ ਹੈਗੇ ਆ। ਉਹਨਾਂ ਨੂੰ ਬੇਨਤੀ ਕਰੀ ਇਹਨਾਂ ਨੇ ਵੀ ਤੁਸੀਂ ਰੋਡ ਤੇ ਜਾਮ ਨਾ ਲਾਓ, ਕਿਉਂਕਿ ਜਿਹੜੇ ਹੈਵੀ ਵਹੀਕਲ ਨੇ ਪਿੰਡ ਵਿੱਚ ਹੀ ਲੰਘਦੇ ਨੇ, ਬੱਚਿਆਂ ਨੂੰ ਬਹੁਤ ਦਿੱਕਤ ਆ ਰਹੀ, ਬਜ਼ੁਰਗਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਪਿੰਡ ਦੇ ਵਿੱਚ ਲੋਕਾਂ ਨੂੰ ਸਕੂਲ ਜਾਣ ਸਮੇਂ, ਜੌਬ ਜਾਣ ਸਮੇਂ ਬਹੁਤ ਦਿੱਕਤਾਂ ਵੱਡੀਆਂ ਆ ਰਹੀਆਂ ਨੇ, ਕਿਉਂਕਿ ਟ੍ਰੈਫਿਕ ਜਿਹੜੀ ਉਹ ਪਿੰਡ ਵਿੱਚ ਦੀ ਜਾ ਰਹੀ ਹੈ। ਤੇ ਪਿੰਡ ਦੇ ਜਿਹੜੇ ਸੀਗੇ ਉਹਨਾਂ ਨੇ ਇਕੱਠੇ ਹੋ ਕੇ ਕਮੇਟੀ ਬਣਾ ਕੇ ਇਹਨਾਂ ਨਾਲ ਗੱਲ ਕੀਤੀ ਹੈ ਕਿ ਤੁਸੀਂ ਆਪਣੀ ਜਿਹੜਾ ਧਰਨਾ ਹੈਗਾ ਕਿਤੇ ਹੋਰ ਸਾਈਡ ਤੇ ਲੈ ਜਾਓ ਵੀ ਸਾਡੇ ਪਿੰਡ ਦੇ ਵਿੱਚ ਇਹ ਹੋਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕਿਉਂਕਿ ਪਹਿਲਾਂ ਚਾਰ ਮੌਤਾਂ ਹੋ ਚੁੱਕੀਆਂ ਨੇ। ਤੇ ਇਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਤੇ ਉਹ ਕਮੇਟੀ ਆਪਣਾ ਫੈਸਲਾ ਮੀਟਿੰਗ ਕਰਨ ਲੱਗੀ ਆ। ਮੀਟਿੰਗ ਕਰਨ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਦੱਸਣਗੇ ਵੀ ਕੀ ਅਗਲਾ ਹੁੰਦਾ। ਬਾਕੀ ਸਾਡੇ ਵੱਲੋਂ ਟ੍ਰੈਫਿਕ ਡਿਵਰਸ਼ਨ ਦਿੱਤੀ ਹੋਈ ਆ, ਪ੍ਰੋਪਰ ਫੋਰਸ ਲਾਈ ਹੋਈ ਆ। ਕਿਸੇ ਵੀ ਕਿਸਮ ਦੀ ਅਸੀਂ ਇੱਥੇ ਅਣਸੁਖਾਵੀਂ ਘਟਨਾ ਨਹੀਂ ਵਾਪਰਨ ਦੇਵਾਂਗੇ। ਕਿਸੇ ਵੀ ਬੰਦੇ ਨੂੰ, ਕਿਸੇ ਵੀ ਪਾਰਟੀ ਨੂੰ ਕਾਨੂੰਨ ਹੱਥ 'ਚ ਨਹੀਂ ਲੈਣ ਦਿੱਤਾ ਜਾਵੇਗਾ, ਚਾਹੇ ਸਾਨੂੰ ਕਿਸੇ ਤੇ ਸਖਤੀ ਕਰਨੀ ਪਵੇ। ਅਸੀਂ ਕਿਸੇ ਵੀ ਕੀਮਤ ਤੇ ਇੱਥੇ ਹਾਲਾਤ
ਦੇਖੋ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਆਪਦੇ ਘਰ ਦੇ ਬਾਲ ਬੱਚੇ ਛੱਡ ਕੇ, ਦਿਹਾੜੀ ਜੋਤਾ ਛੱਡ ਕੇ ਇਹਨਾਂ ਦਾ ਸੜਕਾਂ ਦੇ ਉੱਤੇ ਪਿੱਟ ਸਿਆਪਾ ਕਰੀਏ। ਜਿਹੜੀ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਆ, ਉਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵਾਅਦੇ ਕੀਤੇ ਸੀਗੇ। ਵਾਅਦੇ ਕਰਕੇ ਭੱਜ ਗਏ। ਜਿਹੜਾ ਕਹਿੰਦਾ ਸੀ ਮੈਂ ਗਰੀਬ ਘਰਾਂ ਦਾ ਕਾਕਾ, ਗਰੀਬ ਘਰਾਂ ਦੀ ਸੁਣਵਾਈ ਕਰੂੰਗਾ, ਗਰੀਬ ਘਰਾਂ ਦੇ ਵਿੱਚ ਰਹੂੰਗਾ, ਕੋਈ ਮੇਰੇ ਨਾਲ ਕੋਈ ਵੀ ਫੋਰਸ ਨਹੀਂ ਰਹੂਗੀ, ਮੈਂ ਬਾਹਰ ਹੀ ਪੈਦਲ ਫਿਰੂੰਗਾ। ਜਿਹੜਾ ਮਤਲਬ ਕਿ ਸਾਡੇ ਵਿਹੜਿਆਂ ਦੇ ਵਿੱਚ ਜਾ ਕੇ ਗੀਤ ਗਾਉਂਦਾ ਹੁੰਦਾ ਸੀ, ਅੱਖਾਂ ਨੂੰ ਥੁੱਕ ਲਾਉਂਦਾ ਹੁੰਦਾ ਸੀ, ਮੰਗਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ, ਪਰ ਅੱਜ ਉਹ ਕਮੀਆਂ ਦੇ ਵਿਹੜਿਆਂ ਦੇ ਵਿੱਚੋਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੁਸ਼ਕ ਮਾਰਨ ਲੱਗ ਗਈ। ਅੱਜ ਉਹ ਦਿਖਾਈ ਨਹੀਂ ਦਿੰਦੇ। ਨਰੇਗਾ ਵਰਕਰ ਜਿਹੜੇ ਸਾਡੇ ਮਜ਼ਦੂਰ ਨੇ, ਉਹ ਧੁੱਪੇ ਛਾਵੇਂ ਬੈਠ ਕੇ ਕੰਮ ਕਰਦੇ ਨੇ, ਗੰਦ ਦੇ ਵਿੱਚ ਹੱਥ ਮਾਰਦੇ ਨੇ। ਉਹਨਾਂ ਦੀ ਜ਼ਿੰਮੇਵਾਰੀ, ਕੋਈ ਸੱਪ ਸਲੂੰਡੀ ਲੜ ਜੇ, ਕੋਈ ਜਾਨਵਰ ਆ ਜੇ, ਟਰੱਕ ਲੰਘ ਜਾਂਦੇ ਨੇ ਉੱਤੋਂ। ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ ਨੇ, ਪਰ ਇਹਦੇ ਉੱਤੇ ਪ੍ਰਸ਼ਾਸਨ ਇਹ ਜਤਾ ਰਿਹਾ, ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਜਿਸ ਮੀਟਿੰਗਾਂ ਦੇ ਵਿੱਚ ਮੈਂ ਹਾਜ਼ਰ ਸੀ। ਲਗਾਤਾਰ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਇਹ ਆਮ ਨਾਰਮਲ ਇੱਕ ਐਕਸੀਡੈਂਟ ਸੀਗਾ, ਜਿਹਦੀ ਸੁਣਵਾਈ ਨਹੀਂ ਹੋਈ। ਐਸਪੀ ਪਲਵਿੰਦਰ ਚੀਮਾ ਸਾਹਿਬ ਨੇ, ਗੱਲਬਾਤ ਚੱਲ ਰਹੀ ਹੈ ਸਾਡੀ ਉਹਨਾਂ ਨਾਲ, ਪਰ ਉਹ ਨਾਰਮਲ ਜਤਾ ਰਹੇ ਨੇ, ਕੋਈ ਇਹਨੂੰ ਇਹ ਨਹੀਂ ਕਹਿ ਰਹੇ ਹੈਗੇ। ਸਰਕਾਰੀ ਇਹ ਮੁਲਾਜ਼ਮ ਸੀਗੇ, ਉਸ ਟਾਈਮ ਨਰੇਗਾ ਦੀ ਇਹ ਦਿਹਾੜੀ ਜਿਹੜੀ ਆਪਣੀ ਕਰ ਰਹੇ ਸੀਗੇ, ਜਿਸ ਟਾਈਮ ਇਹਨਾਂ ਦੇ ਉੱਤੋਂ ਦੀ ਟਰੱਕ ਆ ਕੇ ਉੱਤੋਂ ਦੀ ਲੱਤੜ ਗਿਆ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਪਤਾ ਹੀ ਨਹੀਂ ਲੱਗਿਆ ਕਿੱਥੇ ਆ ਕਿੱਥੇ ਨਹੀਂ। ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਰਹੀ ਗੱਲ ਸਾਡੀਆਂ ਮੰਗਾਂ ਦੀ, ਮੁਆਵਜ਼ੇ ਦੀ, ਇੱਕ ਸਰਕਾਰੀ ਨੌਕਰੀ ਦੀ ਤੇ 5-5 ਮਰਲੇ ਦੇ ਪਲਾਟ, ਇਹਨਾਂ ਨੇ ਉਹਨਾਂ ਦੇ ਉੱਤੇ ਲਕੀਰ ਹੀ ਮਾਰਤੀ, ਕਾਟੀ ਹੀ ਮਾਰਤੀ ਵੀ ਤੁਹਾਡਾ ਇੱਥੇ ਕੱਖ ਨਹੀਂ ਹੈਗਾ, ਕੁਛ ਨਹੀਂ ਹੈਗਾ। ਇਹ ਲੱਖ 2 ਲੱਖ ਰੁਪਇਆ ਤੁਸੀਂ ਲੈ ਲਓ ਤੇ ਤੁਸੀਂ ਜਿਹੜਾ ਹੈਗਾ ਦਾਹ ਸੰਸਕਾਰ ਕਰ ਦਿਓ। ਸਾਡੇ ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਕੀੜੇ ਮਕੌੜੇ ਦੀ ਜ਼ਿੰਦਗੀ ਬਤੀਤ ਕਰਨੀ ਪੈ ਰਹੀ ਆ। ਅਸੀਂ ਕਹਿੰਦੇ ਆ ਵੀ ਸੈਂਟਰ ਗਵਰਨਮੈਂਟ, ਸਾਨੂੰ ਵੀ ਪਤਾ ਵੀ ਸੈਂਟਰ ਗਵਰਨਮੈਂਟ ਦੀ ਆ, ਪੰਜਾਬ ਸਰਕਾਰ ਵੀ ਹੈਗੀ ਆ ਸੈਂਟਰ ਦੇ ਵਿੱਚ, ਉਹ ਸਾਡੀਆਂ ਜਿਹੜੀਆਂ ਹੈਗੀਆਂ ਨੇ ਐਕਟ ਪਾਸ ਕਰਾ ਸਕਦੀ ਆ। ਜਦੋਂ ਤਕੜੇ ਸ਼ਾਹੂਕਾਰ 10-10, 20-20 ਲੱਖ ਰੁਪਇਆ ਲੈ ਸਕਦੇ ਨੇ ਮੁਆਵਜ਼ੇ ਦਾ, ਸਾਡਾ ਗਰੀਬ ਮਜ਼ਦੂਰ ਕਿਉਂ ਨਹੀਂ ਲੈ ਸਕਦਾ? ਬਰਾਬਰ ਦਾ ਹੱਕ ਆ ਸਾਡਾ, ਟੈਕਸ ਭਰਦੇ ਆ। ਸਵੇਰ ਦੀ ਅਸੀਂ ਚੁੱਲ੍ਹਾ ਤੋਂ ਮਾਚਿਸ ਲੈ ਕੇ, ਇੱਕ ਸਿੰਖਾ ਦੀ ਡੱਬੀ ਲੈ ਕੇ ਚੁੱਲ੍ਹਾ ਬਾਲਦੇ ਆ, ਰਾਤ ਨੂੰ ਅਸੀਂ ਸੌਣ ਵੇਲੇ ਪੱਖਾ ਲਾਉਂਦੇ ਆ, ਅਸੀਂ ਬਰਾਬਰ ਦਾ ਟੈਕਸ ਭਰਦੇ ਆ। ਇਹ ਸਰਕਾਰ ਨੂੰ ਬਰਾਬਰ ਦਾ ਸਾਡਾ ਹੱਕ ਵੀ ਹੋਣਾ ਚਾਹੀਦਾ। ਬਰਾਬਰ ਦੀ ਵੋਟ ਪਾਉਂਦੇ ਆ, ਵੋਟਾਂ ਮੌਕੇ ਸਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਹੱਥ ਬੰਨ੍ਹਦੇ ਨੇ, ਸਾਨੂੰ ਮਤਲਬ ਕਿ ਲੇਲੜੀਆਂ ਕੱਢਦੇ ਨੇ, ਝੂਠ ਵੀ ਖਾਂਦੇ ਨੇ ਸਾਡੀ। ਇਹਨਾਂ ਨੇ ਕਿਤੇ ਵੀ ਸਾਡੀ ਸੁਣਵਾਈ ਨਹੀਂ ਕੀਤੀ, ਇਸ ਕਰਕੇ ਇਹ ਨਿੰਦਣਯੋਗ ਆ। ਦੇਖੋ, ਗੱਲ ਜਿਹੜੀ ਪੰਜਾਬ ਸਰਕਾਰ ਦੀ ਆ, ਮੁੱਖ ਮੰਤਰੀ ਭਗਵੰਤ ਮਾਨ ਦੀ ਝਾੜੂ ਸਰਕਾਰ, ਇਹਨਾਂ ਨੇ ਝਾੜੂ ਫੇਰਤਾ ਪੰਜਾਬ ਦੇ ਉੱਤੇ। ਕਹਿੰਦੇ ਸੀ ਬਦਲਾਅ ਲਿਆਵਾਂਗੇ, ਇਹ ਬਦਲਾਅ ਮੁੱਖ ਮੰਤਰੀ ਸਾਹਿਬ ਤੁਹਾਡਾ ਬਦਲਾਅ ਲਿਆਂਦਾ ਹੋਇਆ, ਜਿਹੜਾ ਅੱਜ ਸੜਕਾਂ ਦੇ ਉੱਤੇ, ਸਰਕਾਰੀ ਸੜਕ ਦੇ ਉੱਤੇ ਸਾਨੂੰ ਬੈਠ ਕੇ ਪਿੱਟ ਸਿਆਪਾ ਕਰਨਾ ਪੈ ਰਿਹਾ। ਇੱਥੇ ਦੋ
ਜਿੰਨੀ ਹਮਦਰਦੀ ਯਾਰ ਸਾਨੂੰ ਸੀ, ਉਹ ਤੋਂ ਦੁੱਗਣੀ ਤੁਹਾਨੂੰ ਹੁਣ ਮੇਰੇ ਜਿਹੜੇ ਹਿਸਾਬ ਨਾਲ ਅਸੀਂ 3-4 ਦਿਨਾਂ ਦੇ ਬੈਠੇ ਹੋ ਇੱਥੇ। ਠੀਕ ਹੈ ਜੀ, ਅਸੀਂ ਤੁਹਾਡੀ ਹਮਦਰਦੀ ਨੂੰ ਐ ਨਹੀਂ ਕਹਿੰਦੇ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ। ਅਸੀਂ ਕਹਿੰਦੇ ਵੀ ਇਹਨੂੰ ਯਾਰ ਨੇੜੇ ਲਾਓ, ਗੱਲ ਨਿਬੇੜੋ। ਦੇਖੋ, ਹੁਣ ਉਹ ਲਾਸ਼ਾਂ ਪਈਆਂ ਨੇ, ਦੇਖੋ, ਦੋ ਦਾ ਸੰਸਕਾਰ ਕਰਤਾ, ਦੋ ਉਹ ਵਿਚਾਰੀਆਂ ਉੱਥੇ ਪਈਆਂ ਨੇ, ਕੀ ਹਾਲ ਹੋਊਗਾ ਯਾਰ? ਠੀਕ ਆ।
ਕੁੱਤੇ ਵੱਢਣੇ ਪਹਿਲੀ ਪੈਣੇ।
ਹਾਂਜੀ, ਕਹਿਣ ਦਾ ਮਤਲਬ ਇਹ ਮਸਲਾ ਜੇ ਪ੍ਰਸ਼ਾਸਨ, ਚਲੋ ਪ੍ਰਸ਼ਾਸਨ ਨਹੀਂ ਮੰਨਦਾ ਯਾਰ, ਛੱਡੋ ਇਸ ਗੱਲ ਨੂੰ, ਤੇ ਹੁਣ ਆਪਾਂ ਫਿਰ ਕੀ ਕਰ ਸਕਦੇ ਹਾਂ, ਦੱਸੋ?
ਦੇਖੋ,
ਆਪਾਂ ਮਾਰੋ ਢਾਲ ਇਕੱਠੀ ਕਰ ਲਓ। ਹਾਂ, ਆਪਾਂ ਢਾਲ ਇਕੱਠੀ ਨਹੀਂ ਦਿੰਦੇ, ਨਹੀਂ ਦਿੰਦੇ। ਅਸੀਂ ਸਾਰਾ ਪਿੰਡ ਪੈਸੇ ਇਕੱਠੇ ਕਰਦੇ ਹਾਂ, ਦੇ ਦਿੰਦੇ ਇਹਨਾਂ ਵਿਚਾਰਿਆਂ ਨੂੰ ਯਾਰ।
ਸਾਡੀ ਬੇਨਤੀ ਹੈ।
ਜਿਹੜੇ ਪੈਸਿਆਂ ਵਾਸਤੇ ਥੋੜਾ ਬੈਠੇ ਨਹੀਂ ਬਾਈ।
ਕੋਈ ਮੇਰੀ ਗੱਲ, ਕੋਈ ਗੱਲ ਨਹੀਂ ਯਾਰ,
ਕੋਈ ਨਹੀਂ, ਸਾਰੇ ਨਾ ਬੋਲੋ, ਸਾਰੇ ਨਾ ਬੋਲੋ, ਗੱਲ ਕਰਨਾ ਜਿਹੜਾ ਬੰਦਾ ਕਰਨ ਦੇ।
ਦੇਖੋ, ਜੇ ਪਿੰਡ ਪੱਧਰ ਤੋਂ ਕੋਈ ਕਮੇਟੀ ਬਣ ਕੇ ਆਈ ਹੈ, ਠੀਕ ਆ, ਸਾਰਾ ਪਿੰਡ ਨਾਲ ਹੈ, ਕਮੇਟੀ ਦਾ ਸਤਿਕਾਰ ਕਰਦੇ ਆ, ਸਾਰੇ ਪਿੰਡ ਦਾ ਸਤਿਕਾਰ ਕਰਦੇ ਆ, ਠੀਕ ਹੈ, ਨਾਲ ਉਹ ਤੁਸੀਂ ਅਸੀਂ ਇਸ ਗੱਲ ਤੋਂ ਕੋਈ ਐ ਨਹੀਂ ਹੈਗਾ ਵੀ ਕੋਈ ਪਿੰਡ ਵੱਖਰਾ ਹੈ। ਇਹ ਸਭ ਨੂੰ ਪਤਾ ਵੀ ਦੁੱਖਦ ਘਟਨਾ ਵਾਪਰੀ ਹੈ, ਸਾਰੇ ਇਸ ਗੱਲ ਤੇ ਆਪਾਂ ਸਾਰੇ ਦੁੱਖ ਮਹਿਸੂਸ ਕਰ ਰਹੇ ਹਾਂ, ਪਰਿਵਾਰਾਂ ਨਾਲ ਵੰਡਾ ਵੀ ਰਹੇ ਹਾਂ। ਪਰ ਦੇਖੋ, ਜਿਹੜਾ ਇਹ ਮਾਮਲਾ ਹੈਗਾ ਟੋਟਲ ਕੁੱਲ ਜਿਹੜੀਆਂ ਇਹ ਡਿਮਾਂਡਸ ਹੈਗੀਆਂ, ਠੀਕ ਆ, ਵੀ ਜਦੋਂ ਕੱਲ੍ਹ ਸਾਡੀ ਚੀਮਾ ਸਾਹਿਬ ਨਾਲ ਵੀ ਮੀਟਿੰਗ ਹੋਈ, ਐਸਡੀਐਮ ਸਾਹਿਬ ਨਾਲ ਵੀ, ਉਹ ਵੀ ਕਹਿੰਦੇ ਵੀ 4 ਲੱਖ ਰੁਪਏ ਤੇ 2 ਲੱਖ ਐਸੀ ਉਹਦੇ ਵਾਲਾ ਨਰੇਗਾ ਐਕਟ ਵਾਲਾ ਵੀ ਉਹ ਦੇ ਦਿੰਦੇ ਆ। ਤੇ ਇਸ ਕਰਕੇ ਜਾਣੀ ਇਹਦੇ ਵਿੱਚ ਸਾਡੇ ਲਈ ਜਿਹੜਾ ਸਾਰੀ ਐਕਸ਼ਨ ਕਮੇਟੀ ਦੇ ਪਰਿਵਾਰ ਦੇ ਨਾਲ ਸਹਿਮਤੀ ਹੋ ਕੇ ਇਹਦੀ ਜਿਹੜੀ ਮੰਗਾਂ ਨੇ, ਡਿਮਾਂਡ ਨੇ, ਉਹ ਸਰਕਾਰ ਪੱਧਰ ਦੀਆਂ ਹੈਗੀਆਂ। ਠੀਕ ਆ, ਤੁਸੀਂ ਤੁਹਾਡੀ ਭਾਵਨਾ ਦੀ ਕਦਰ ਕਰਦੇ ਆ, ਸਾਰੇ ਪਿੰਡ ਦੀ ਭਾਵਨਾ ਦੀ, ਕਮੇਟੀ ਦੀ ਕਦਰ ਕਰਦੇ ਆ, ਕੋਈ ਚੱਕਰ ਨਹੀਂ। ਜਿੰਨਾ ਤੁਸੀਂ ਕਹਿੰਦੇ ਵੀ ਅਸੀਂ ਆਪਣੇ ਤੌਰ ਤੇ ਜਾਂ ਦੂਜਾ ਤੀਜਾ, ਉਹ ਸਾਰੀਆਂ ਗੱਲਾਂ ਤੁਹਾਡੀਆਂ ਆ ਗਈਆਂ। ਪਰ ਇਸ ਮਾਮਲੇ ਦੇ ਅੰਦਰ ਜਿੰਨਾ ਕੁ ਜਿਹੜੀ ਤੁਹਾਡੀ ਗੱਲ ਆਈ ਆ ਵੀ ਆਹ ਟ੍ਰੈਫਿਕ ਦੀ ਸਮੱਸਿਆ ਮੇਨ ਆ ਤੁਹਾਡੀ, ਵੀ ਇਹ ਟ੍ਰੈਫਿਕ ਕਰਕੇ, ਮਤਲਬ ਇਹ ਆ, ਟ੍ਰੈਫਿਕ ਨਾਲ ਤਾਂ ਅਸੀਂ ਵੀ ਜੂਝਦੇ ਹਾਂ, ਟ੍ਰੈਫਿਕ ਨਾਲ ਸਾਡੇ ਰਿਸ਼ਤੇਦਾਰ ਆਪਣੇ ਸਾਰੇ ਦੇ ਆਉਂਦੀ ਨੇ, ਕੋਈ ਨਾ ਕੋਈ ਮਰੀਜ਼ ਨਾ ਉਹਦੇ। ਠੀਕ ਆ ਤੁਹਾਡੀ ਗੱਲ ਵੀ ਆਪਾਂ ਸਾਰੇ ਜੂਝ ਰਹੇ ਹਾਂ ਇਸ ਗੱਲ ਨਾਲ, ਪਰ ਇਹਦੇ 'ਚ ਇਹ ਆ ਵੀ ਇਹ ਟ੍ਰੈਫਿਕ ਵਾਲੀ ਗੱਲ ਨੂੰ ਅਸੀਂ ਵਿਚਾਰ ਲੈਂਦੇ ਹਾਂ। ਆਹ ਕਮੇਟੀ ਦੀ ਮੀਟਿੰਗ ਇਸ ਗੱਲ ਦੇ ਉੱਤੇ ਅਸੀਂ ਕਰ ਰਹੇ ਸੀ, ਹੁਣ ਐਕਸ਼ਨ ਕਮੇਟੀ ਦੀ ਮੀਟਿੰਗ ਹੈ, ਇਹ ਕਰਕੇ ਆਪਾਂ ਫਿਰ ਦੁਬਾਰਾ ਗੱਲ ਕਰ ਲਾਂਗੇ।
ਦੂਜੀ ਗੱਲ ਜੀ, ਇੱਕ ਸਾਡੀ ਬੇਨਤੀ ਹੋ ਰਿਹਾ, ਸਾਡੀ ਇਕੱਲੀ ਸਮੱਸਿਆ ਟ੍ਰੈਫਿਕ ਦੀ ਨਹੀਂ ਹੈਗੀ।
ਹਾਂਜੀ।
ਸਾਡੀ ਅਸੀਂ ਪਰਿਵਾਰਾਂ ਨਾਲ ਹਮਦਰਦੀ ਵੀ ਆ।
ਹਾਂਜੀ।
ਵੀ ਜਿਹੜੀਆਂ ਉੱਥੇ ਲਾਸ਼ਾਂ ਗਲ ਸੜ ਰਹੀਆਂ ਨੇ ਇਹਨਾਂ ਦੀਆਂ, ਉਹਨਾਂ ਦਾ ਸੰਸਕਾਰ ਤਾਂ ਕਰਨ ਦਿਓ ਨਾ।
ਨਹੀਂ, ਉਹ
ਬੈਠੇ ਰਹੋ, ਆਪਾਂ ਅਸੀਂ ਤੁਹਾਡੇ ਨਾਲ ਬੈਠਾਂਗੇ, ਅਸੀਂ ਤੁਹਾਡੇ ਨਾਲ ਬੈਠਾਂਗੇ।
ਤੁਹਾਡੀ ਗੱਲ
ਅਸੀਂ ਇਹਨਾਂ ਨੂੰ ਮਿਲਦੇ ਆ ਮਾੜਾ ਮੋਟਾ 2 ਮਿੰਟ।
ਅਸੀਂ ਤੁਹਾਡੇ ਨਾਲ ਬੈਠਾਂਗੇ ਜਿੱਥੇ ਮਰਜ਼ੀ।
ਦੇਖੋ, ਕੋਈ ਨਹੀਂ ਯਾਰ, ਇੱਕ ਮਿੰਟ ਜੀ, ਦੇਖੋ ਵੱਖਰੀ ਆ।
ਨਹੀਂ, ਫਿਰ ਆਪਾਂ ਪਤਾ ਗੱਲ ਕੀ ਹੈ ਜੀ, ਜੇ ਆਪਣੀ ਸਰਕਾਰ, ਇੱਕ ਮਿੰਟ ਜੀ, ਚਲੋ ਇੱਕ ਮਿੰਟ ਜੀ, ਬਾਈ ਜੀ, ਮੇਰੀ ਗੱਲ ਸੁਣੋ, ਸਾਡੀ ਇੱਕ ਬੇਨਤੀ ਹੈ।
ਖੜ ਕੇ ਜਾ ਕੇ ਤੁਸੀਂ ਜਾ ਕੇ ਪਿੱਛੇ ਬੰਦੇ ਜਾ ਕੇ ਮੁਰਦਾਬਾਦ ਕਰਦੇ। ਕੱਲ ਵੀ ਸਾਡੇ ਨਾਲ ਖੜਨਾ।
ਮੇਰੀ ਗੱਲ ਸੁਣੋ, ਆਪਣੀ ਲੜਾਈ ਸਰਕਾਰ ਨਾਲ ਹੈ ਨਾ, ਆਪਾਂ ਇਹਨਾਂ ਦੀਆਂ ਲਾਸ਼ਾਂ ਮੋਢਿਆਂ ਤੇ ਰੱਖ ਕੇ ਇਹਨਾਂ ਦੇ ਆਪਾਂ ਚਲਾਉਣੀਆਂ, ਇਹ ਤਾਂ ਗਲਤ ਹੈ ਨਾ ਫਿਰ ਆਪਣੇ ਵਾਸਤੇ।
ਕੋਈ ਨਹੀਂ ਮੋਢੇ ਰੱਖ ਕੇ ਚਲਾ ਰਿਹਾ ਇਹ।
ਅਸੀਂ ਤਾਂ
ਪ੍ਰਧਾਨ ਜੀ, ਸਾਡੀ ਬੇਨਤੀ ਆ, ਤੁਹਾਡੀ ਗੱਲ ਆ।
ਹਾਂਜੀ।
ਦੇਖੋ, ਮੈਂ ਕਹਿਣਾ
ਅਸੀਂ ਅਫਸੋਸ ਕਰਨ ਇਹਨਾਂ ਦੇ ਘਰੇ ਜਾ ਨਹੀਂ ਸਕਦੇ ਬਾਈ।
ਬਈ ਕਿਸੇ ਨੂੰ ਕੋਈ
ਅਸੀਂ ਇਹਨਾਂ ਦੇ ਘਰੇ ਮਿਲ ਗਏ, ਤੁਸੀਂ ਜਾ ਕੇ ਪਿੱਛੇ ਤੁਹਾਡਾ ਮੁੰਡਾ ਜਾ ਕੇ ਕਹਿੰਦਾ ਮੈਂ ਤੁਹਾਡੇ ਗੇਟ ਮੂਹਰੇ ਧਰਨਾ ਲਾ ਦੂੰ ਜੇ ਤੁਸੀਂ ਇਹਨੂੰ ਮਿਲੇ ਹੋ।
ਕੋਈ ਨਹੀਂ ਰੋਕਦਾ, ਇੱਧਰੋਂ ਕੋਈ ਗੱਲ ਨਹੀਂ ਕਿ ਜੇ ਕੋਈ ਜਥੇਬੰਦੀ ਨੇ ਕਿਹਾ ਤਾਂ ਦੱਸੋ। ਇਸ ਕਰਕੇ ਸਾਡੀ ਬੇਨਤੀ ਆ।
ਜਥੇਬੰਦੀ ਹੈਗਾ ਤੁਹਾਡਾ ਮੁੰਡਾ ਉਹ।
ਦੇਖੋ ਜਿਹੜੀ ਆਪਾਂ
ਅਸੀਂ ਇੱਕ ਮਿੰਟ ਜੀ, ਇੱਕ ਮਿੰਟ ਜੀ, ਅਸੀਂ ਇੱਕ ਪਰਿਵਾਰ ਨੂੰ ਬੇਨਤੀ ਕਰ ਸਕਦੇ ਹਾਂ। ਦੇਖੋ, ਗੱਲਾਂ ਦੋ ਨੇ।
ਕਰ ਲਓ, ਕਰ ਲਓ।
ਵੀ ਸਾਡੀ ਪਰਿਵਾਰ ਨੂੰ ਬੇਨਤੀ ਹੈ, ਤੁਹਾਡੇ ਨਾਲ ਸਾਰਾ ਨਗਰ ਖੜਾ ਹੈ। ਜੇ ਤਾਂ ਤੁਸੀਂ ਹਾਂਜੀ, ਜੇ ਤਾਂ ਤੁਸੀਂ ਸਾਡੇ ਨਾਲ ਖੜ ਸਕਦੇ ਹੋ ਤਾਂ ਸਾਨੂੰ ਤੁਹਾਡਾ ਫੈਸਲਾ ਤੁਸੀਂ ਪਰਿਵਾਰ ਨੇ ਦੱਸਣਾ ਹੈ। ਅਸੀਂ ਤੁਹਾਡੇ ਨਾਲ ਆ, ਦਿਨੇ ਖੜਾਇਓ, ਰਾਤ ਨੂੰ ਖੜਾਇਓ, ਜਿੱਥੇ ਖੜਾਇਓ। ਤੁਸੀਂ ਸਾਨੂੰ ਬੇਨਤੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਨਾਲ ਆਪਾਂ ਕਮੇਟੀ ਨੂੰ ਲੈ ਕੇ ਵੀ ਚੱਲਾਂਗੇ, ਸਾਰਾ ਆਪਾਂ ਫੈਸਲਾ ਤੁਸੀਂ ਵਿਚਾਰ ਕਰ ਲਓ, ਠੀਕ ਹੈ ਨਾ? ਸਾਡੀ ਬੇਨਤੀ ਹੈ ਪਿੰਡ ਦੀ ਵੀ ਤੁਸੀਂ ਸਾਡੇ ਪਰਿਵਾਰ ਹੋ, ਅਸੀਂ ਤੁਹਾਡੇ ਨਾਲ ਆਏ ਹਾਂ।